ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਰਾਮਾ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਮੋਗਾ। ਬਾਈ ਕੋਲ ਇੱਕ ਤੋਕੜ ਗੱਭਣ ਗੈਂ ਤੇ ਤੋਕੜ ਗੱਭਣ ਮੱਝ, ਠੀਕ ਹੈ ਜੀ, ਚੈੱਕ ਕਰ ਸਕਦੇ ਹੋ। ਬਾਕੀ ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪੰਜ ਸੱਤ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਪੰਜ ਪੰਜ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਬਾਈ ਕੋਲ ਦੋਨੇ ਨਗ ਤੋਕੜ ਗੱਭਣ, ਠੀਕ ਹੈ ਜੀ, ਮੱਝ ਤੇ ਗਾਂ। ਵੱਧ ਜਾਣਕਾਰੀ ਲੈਣੇ ਆਪਾਂ ਬਾਈ ਜੀ ਤੋਂ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਨਾਮ ਵੀਰੇ ਆਪਣਾ?
ਨਾਂ ਕਰਨੈਲ ਸਿੰਘ, ਪਿੰਡ ਰਾਮਾ, ਜ਼ਿਲ੍ਹਾ ਮੋਗਾ।
ਪਿੰਡ, ਜ਼ਿਲ੍ਹਾ, ਮੱਝ ਦੀ ਜਾਣਕਾਰੀ ਦਿਓ ਬਈ ਆਪਣੀ।
ਮੱਝ ਸਾਢੇ ਤਿੰਨਾਂ ਮਹੀਨੇ ਦੀ ਗੱਭਣ ਆ ਬਾਈ।
ਚੈੱਕ ਕਰਾ ਲਈ ਬਈ ਤੁਸੀਂ?
ਹਾਂ, ਚੈੱਕ ਕਰਾ ਕੇ।
ਠੀਕ ਆ।
ਹੂੰ।
ਤੇ ਦੁੱਧ ਹੁਣ ਇਸ ਟਾਈਮ?
ਦੁੱਧ ਚਾਰ ਪੰਜ ਕਿਲੋ ਆ, ਇਹ ਸੁਬਾਹ ਮਿਲਦੀ ਆ।
ਠੀਕ ਆ,
ਕੋਈ ਟੀਕਾ ਨਹੀਂ ਲਾਉਣਾ, ਕੁਛ ਨਹੀਂ, ਆਈ ਬਹਿ ਜਾਣਾ ਬਸ ਆਪੀ ਦੇ ਕੇ।
ਠੀਕ ਆ, ਠੀਕ ਆ।
ਇੱਕ ਡੰਗ ਮਿਲਦੀ ਆ।
ਤੇ ਤਾਜੀ ਥੱਲੇ ਦੁੱਧ ਮਾੜਾ ਮੋਟਾ ਪਤਾ?
ਹਾਂ, ਦੁੱਧ ਤਾਜੀ ਥੱਲੇ ਸੋਲਾਂ ਕਿਲੋ ਸੀਗਾ।
ਸੋਲਾਂ। ਬਾਕੀ ਨਾੜਾਂ ਵੀ ਦਿਖੀ ਜਾਂਦੀਆਂ ਨਾ।
ਹੂੰ, ਹਾਂ, ਕੱਦ ਵਾਲੀ ਆ ਮੱਝ।
ਠੀਕ ਆ। ਲਓ ਭਰਾ ਨਾੜਾਂ ਚੈੱਕ ਕਰ ਸਕਦੇ ਹੋ ਤੁਸੀਂ, ਥਣ ਥੁਣ ਬਹੁਤ ਸੋਹਣਾ ਲੱਗਿਆ ਕਰਮਾਂ ਵਾਲੀ ਨੂੰ। ਠੀਕ ਆ ਜੀ। ਤੇ ਰੇਟ ਭਰਾ ਜਾਇਜ਼ ਇਹਦਾ?
ਰੈਡ ਮੋਬਾਈਲ ਤੇ ਕਰ ਲਾਂਗੇ ਬਈ।
ਫੋਨ ਤੇ ਕਰੋਗੇ?
ਹਾਂ, ਫੋਨ ਤੇ।
ਤੋਰ ਦੋ ਭਰਾ। ਲਓ ਜੀ, ਤੋਕੜ ਗੱਭਣ ਮੱਝ ਸਾਢੇ ਤਿੰਨ ਮਹੀਨਿਆਂ ਦੀ, ਤਿੰਨ ਮਹੀਨੇ ਕਾ ਸਾਢੇ ਤਿੰਨ ਮਹੀਨੇ?
ਨਾ, ਸਾਢੇ ਤਿੰਨਾਂ ਦੀ ਹੈ।
ਸਾਢੇ ਤਿੰਨ ਮਹੀਨੇ। ਤੁਸੀਂ ਚੈੱਕ ਕਰਾਈ ਵੀ, ਅਗਲਾ ਚੈੱਕ ਕਰਾ ਦਾ।
ਹਾਂ, ਚੈੱਕ ਕਰਾ ਕੇ ਕਰਾ ਕੇ।
ਠੀਕ ਆ। ਇੱਕ ਡੰਗ ਮਿਲਦੀ ਆ, ਸੁਬਾਹ ਮਿਲਦੀ ਆ।
ਹਾਂ, ਸੁਬਾਹ ਬਾਈ। ਹੂੰ,
ਤੇ ਲੇਵੇ ਦਾ ਅੰਦਾਜ਼ਾ ਤੁਸੀਂ ਭਰਾ ਲਾ ਸਕਦੇ ਹੋ ਖੁਦ ਹੀ, ਕਿਉਂਕਿ ਲੇਵਾ ਤੁਹਾਡੇ ਸਾਹਮਣੇ ਆ ਹੁਣ। ਤੇ ਲਓ ਜੀ, ਚੰਗਾ ਕੱਦ ਬੈਠਾ, ਚੰਗੀ ਪਲੀ ਪਲੋਸੀ ਆ। ਸੂਆ ਕਿਵੇਂ ਦੱਸਿਆ ਬਾਈ ਤੁਸੀਂ?
ਸੁਬਾਹ ਤੀਜੇ ਆ ਬਾਈ।
ਤੀਜੇ ਆ।
ਹੂੰ,
ਠੀਕ ਆ। ਲਓ ਜੀ, ਚੈੱਕ ਕਰ ਸਕਦੇ ਹੋ, ਦੁੱਧ ਵਾਲੀ ਮੱਝ ਆ, ਠੀਕ ਆ ਨਾ। ਤੇ ਚੰਗੀ ਪਲੀ ਪਲੋਸੀ ਭਰਾ, ਠੀਕ ਆ। ਲਓ ਜੀ, ਤੋਰਾ ਤਾਰਾ ਕਰਮਾਂ ਵਾਲੀ ਦਾ ਤੁਹਾਡੇ ਸਾਹਮਣੇ ਆ। ਆ ਕੇ ਚੈੱਕ ਕਰਕੇ ਡਾਕਟਰ ਲਿਆਓ ਭਾਵੇਂ ਦੀ ਨਾਲ ਆਪਦਾ ਚੈੱਕ ਕਰਵਾ ਕੇ ਲਿਜਾ ਸਕਦੇ ਭਰਾ, ਠੀਕ ਹੈ ਨਾ, ਕਿਉਂਕਿ ਕਿਸੇ ਗੱਲ ਦਾ ਕੱਲ ਨੂੰ ਰੌਲਾ ਨਹੀਂ ਪੈਣਾ। ਬਾਈ ਦੀ ਚੈੱਕ ਕਰਵਾਈ ਵੀ ਆ, ਤੁਸੀਂ ਕਰਵਾ ਸਕਦੇ ਹੋ। ਠੀਕ ਆ ਭਰਾ। ਬਾਈ ਨੇੜੇ ਨੇੜੇ ਪਿੰਡ ਕਿਹੜੇ ਰਹਿ ਜਾਂਦੇ ਆਪਣੇ?
ਬਿਲਾਸਪੁਰ ਆਪਾਂ। ਹਾਂ, ਚਾਰ ਕੁ ਕਿਲੋਮੀਟਰ ਹੀ ਆ ਬਸ।
ਬਲਾਸਪੁਰ ਨੇੜੇ ਆ। ਠੀਕ ਆ।
ਹੂੰ, ਗਾਂ ਬਾਈ ਇਹ ਪੰਜਾਂ ਮਹੀਨੇ ਦੀ ਗੱਭਣ ਆ।
ਹਾਂ, ਗਾਂ ਦੀ ਜਾਣਕਾਰੀ ਦਿਓ ਬਾਈ ਯਾਰ। ਪੰਜ ਮਹੀਨੇ ਦੀ। ਠੀਕ ਆ।
ਹਾਂ, ਛੇਵਾਂ ਲੱਗਿਆ ਵਾ।
ਤੇ ਦੁੱਧ? ਠੀਕ ਆ,
ਦੁੱਧ ਦਾ ਕਿਲੋ ਖੰਡ ਹੀ ਆ ਬਈ, ਐਵੇਂ ਝੂਠ ਮਾਰੀ ਜਾਈਏ, ਪੰਜ ਕਹਿ ਦਈਏ, ਛੇ ਕਹਿ ਦਈਏ, ਫਾਇਦਾ ਕੀ ਹੈ?
ਠੀਕ ਆ।
ਕਿਲੋ ਹੀ ਦੁੱਧ ਦਾ, ਤਿਲ ਆ ਮਗਰਲੇ ਥਣੋਂ।
ਮਗਰ ਇਥੋਂ ਤੱਲਾ।
ਹਾਂ।
ਠੀਕ ਆ।
ਹੂੰ, ਰੇਟ ਮੋਬਾਈਲ ਤੇ ਹੀ ਕਰਾਂਗੇ ਬਈ, ਫੋਨ ਤੇ।
ਤੇ ਰੇਟ ਭਰਾ ਜਾਇਜ਼ ਇਹਦਾ? ਇਹਦਾ ਵੀ ਰੇਟ ਮੋਬਾਈਲ ਤੇ।
ਹਾਂ,
ਠੀਕ ਆ। ਲੋ ਭਰਾ ਚੈੱਕ ਕਰ ਸਕਦੇ ਹੋ, ਚੰਗੀ ਜਾਤ ਵਾਲੀ ਆ, ਬੋਦੀ ਵਾਲੀ ਆ। ਤੇ ਹੈ ਮਗਰ ਮਗਰ ਤੁਹਾਨੂੰ ਤੱਲਾ ਬਈ।
ਮਗਰਲਾ ਥਾਣਾ ਕਰ।
ਚਲੋ ਆਪਾਂ ਤੋਰਾਂਗੇ ਉਦੋਂ ਦਿਖਾ ਦਾਂਗੇ, ਤੋਰ ਦੋ।
ਹਾਂ। ਹੂੰ,
ਲੋ ਜੀ, ਚੈੱਕ ਕਰ ਸਕਦੇ ਭਰਾ।
ਪਿੰਡ ਰਾਮਾ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਮੋਗਾ। ਲਓ ਜੀ, ਮਗਰਲੇ ਸਲੋ ਤੈਲਾ ਭਰਾ ਚੈੱਕ ਕਰ ਸਕਦੇ ਹੋ। ਲਓ ਜੀ, ਬਾਕੀ ਸਹੀ ਆ ਮੈਂ ਓਕੇ ਥਾਣਾ ਨਾ?
ਹਾਂ, ਬਸ ਸਭ ਸਹੀ ਹੈ।
ਓਕੇ ਓਕੇ, ਠੀਕ ਆ।
ਹੂੰ।
ਇੱਕ ਮਗਰਲੇ ਥਣੋਂ ਆ ਭਰਾ, ਤੁਹਾਨੂੰ ਮੈਂ ਨੇੜੇ ਕਰਕੇ ਬੰਨੂ ਪਈ ਉਹ ਦਿਖਾ ਦਾਂਗੇ, ਠੀਕ ਹੈ ਨਾ? ਠੀਕ ਹੈ ਜੀ, ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰੋ ਭਰਾ, ਠੀਕ ਹੈ ਜੀ। ਲਓ ਜੀ, ਮੈਂ ਤੁਹਾਨੂੰ ਥਣ ਚੈੱਕ ਕਰਵਾਉਣਾ। ਆ ਲਓ ਜੀ, ਇਧਰਲੀ ਸਾਈਡੋਂ ਤੈਲਾ ਤਾਂ ਹੀ ਚੜਿਆ ਵਾ ਥਣ, ਠੀਕ ਹੈ ਨਾ? ਤੇ ਚੈੱਕ ਕਰ ਸਕਦੇ ਹੋ, ਗੱਬਣ ਦੋਨੇ ਤੇ ਤੋਕੜ, ਠੀਕ ਹੈ ਜੀ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ, ਠੀਕ ਹੈ ਜੀ। ਸਬਸਕ੍ਰਾਈਬਰ ਤੇ ਸ਼ੇਅਰ ਜ਼ਰੂਰ ਕਰਿਆ ਕਰੋ, ਕਮੈਂਟ ਵੀ ਕਰਿਆ ਕਰੋ, ਲਾਈਕ ਵੀ ਕਰਿਆ ਕਰੋ। ਮਿਲਦੇ ਹਾਂ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.